ਸਿਨੇਮਾ ਘਰਾਂ ਦੇ ਵਿੱਚ ਵਰਲਡ ਵਾਈਡ ਰਿਲੀਜ਼ ਹੋ ਚੁੱਕੀ ਫ਼ਿਲਮ majhail ਕਿਉਂ ਹੈ ਮਸਟ ਵਾਚ ਫਿਲਮ? ਗੱਲ ਕਰਦੇ ਹਾਂ ਫਿਲਮ ਦੇ ਕਨਸੈਪਟ ਦੀ। ਜੀ ਹਾਂ, ਕਿਉਂਕਿ ਫਿਲਮ ਦਾ ਨਾਮ majhail ਹੈ ਤੇ ਫਿਲਮ ਗੱਲ ਕਰਦੀ ਹੈ ਮਾਝੇ ਦੀ, ਮਾਝੇ ਦੀ ਯਾਨੀ ਕਿ ਮਾਝੇ ਦੀ ਗੱਦੀ ਦੀ, ਮਾਝੇ ਦੀ ਗੱਦੀ ਜਿਹੜੀ ਕਿ ਹੈ ਲਿਵਿੰਗ ਲੈਜੈਂਡ ਬਾ ਕਮਾਲ ਕਲਾਕਾਰ ਅਦਾਕਾਰ guggu gill ਦੀ ਮਸ਼ੂਕ ਇਨ ਦਿਸ ਫਿਲਮ। ਲੇਕਿਨ ਉਸ ਗੱਦੀ ਤੇ ਬਹੁਤ ਜਣਿਆਂ ਦੀ ਅੱਖ ਹੈ। ਸੋ ਗੱਦੀ ਤੇ ਅੱਖ ਰੱਖਣ ਵਾਲੇ ਵੱਖ-ਵੱਖ ਕਿਰਦਾਰ ਕਿਸ ਤਰ੍ਹਾਂ ਰਿਸ਼ਤਿਆਂ ਦੇ ਤਾਣੇ ਬਾਣੇ ਬੁਣਦੇ ਨੇ ਔਰ ਐਂਡ ਤੱਕ ਇਸ ਫਿਲਮ ਦੀ ਗੱਦੀ ਤੇ ਅੱਖ ਰੱਖਣ ਵਾਲੇ ਕੀ ਕੁਝ ਪਲਾਟ ਕਰਦੇ ਨੇ। ਸੋ ਵੈਲ ਪਲਾਟਡ ਫਿਲਮ ਦੀ ਕਹਾਣੀ ਸਸਪੈਂਸ ਬਰਕਰਾਰ ਰੱਖਦੀ ਹੋਈ ਫਿਲਮ ਦੇ ਵਿਸ਼ੇ ਦੇ ਨਾਲ ਪੂਰਾ ਪੂਰਾ ਜਸਟੀਫਾਈ ਕਰਦੀ ਹੈ। ਫਿਲਮ ਦੀ ਡਾਇਰੈਕਸ਼ਨ, ਕਹਾਣੀ ਅਤੇ ਸਕਰੀਨ ਪਲੇ ਕੀਤਾ ਗਿਆ ਹੈ ਧੀਰਜ ਕੇਦਾਰਨਾਥ ਰਤਨ ਵੱਲੋਂ ਔਰ ਕਿਹਾ ਜਾਏਗਾ ਕਿ ਫਿਲਮ ਦੀ ਕਹਾਣੀ ਵੀ ਵੈਲ ਪਲਾਟਡ ਹੈ, ਬਹੁਤ ਹੀ ਖੂਬਸੂਰਤੀ ਦੇ ਨਾਲ ਲਿਖੀ ਗਈ ਹੈ, ਡਾਇਰੈਕਸ਼ਨ ਵੀ ਬਾ-ਕਮਾਲ ਹੈ, ਹਰ ਸੀਨ ਨੂੰ ਬਹੁਤ ਹੀ ਨਾਪ ਤੋਲ ਕੇ ਬੈਲੈਂਸ ਢੰਗ ਦੇ ਨਾਲ ਸਿਨੇਮਾ ਤੇ ਵਿਖਾਇਆ ਗਿਆ ਹੈ। ਕਿਤੇ ਵੀ ਇਦਾਂ ਨਹੀਂ ਲੱਗਦਾ ਕਿ ਡਰੈਗ ਕੀਤਾ ਗਿਆ ਜਾਂ ਫਿਰ ਓਵਰ ਵਿਖਾਇਆ ਗਿਆ। ਇੱਥੋਂ ਤੱਕ ਕਿ ਫਿਲਮ ਦਾ ਐਕਸ਼ਨ ਵੀ ਬਹੁਤ ਹੀ ਬੈਲੈਂਸਡ ਹੈ, ਚਾਹੇ ਉਸ ਐਕਸ਼ਨ ਨੂੰ guggu gill ਵੱਲੋਂ ਕੀਤਾ ਗਿਆ ਹੋਵੇ ਜਾਂ ਫਿਰ Dev Kharoud ਵੱਲੋਂ, ਧੀਰਜ ਵੱਲੋਂ ਕੀਤਾ ਗਿਆ ਹੋਵੇ ਜਾਂ ਫਿਰ ਫਿਲਮ ਦੇ ਬਾਕੀ ਕਿਰਦਾਰਾਂ ਵੱਲੋਂ, ਲੇਕਿਨ ਵਾਕਈ ਹੀ ਦੇਖਣ ਦੇ ਵਿੱਚ ਮਜ਼ਾ ਆਉਂਦਾ ਹੈ। ਫਿਲਮ ਦੀ ਕਹਾਣੀ ਅਤੇ ਅਦਾਕਾਰ ਦਰਸ਼ਕਾਂ ਨੂੰ ਆਪਣੇ ਨਾਲ ਪਹਿਲੇ ਸੀਨ ਤੋਂ ਲੈ ਕੇ ਅਖੀਰਲੇ ਸੀਨ ਤੱਕ ਬੰਨ੍ਹ ਕੇ ਰੱਖਦੇ ਨੇ।